ਹੋਰ ਬਾਈ, ਕੀ ਹਾਲ ਨੇ ਸਭ ਦੇ? ਅੱਜ ਆਪਾਂ ਤੁਹਾਨੂੰ ਘਰ ਬੈਠਿਆਂ ਨੂੰ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਦੇ ਜਿਹੜਾ ਦਰਸ਼ਨ ਕਰਵਾਉਂਦੇ ਆ, ਤੇ ਇਹ ਗੁਰੂ ਘਰ ਦਾ ਇਤਿਹਾਸ ਹੈ ਜਿਹੜਾ ਬਹੁਤ ਹੀ ਭਾਗਾਂ ਵਾਲਾ ਹੈ, ਤੇ ਉਰੇ ਬਹੁਤ ਦੁਨੀਆ ਜਿਹੜੀ ਆ ਕੇ ਨਤਮਸਤਕ ਹੁੰਦੀ ਹੈਗੀ, ਬਹੁਤ ਦੁਨੀਆ ਆ ਕੇ ਪਹੁੰਚਦੀ ਹੈ। ਤੇ ਅੱਗੇ ਤੁਹਾਨੂੰ ਸਾਰਾ ਗੁਰੂ ਘਰ ਦਾ ਜਿਹੜੀ ਆਪਣੀਆਂ ਸੁੱਖਾਂ ਸੁੱਖਦੀ ਹੈਗੀ, ਤੇ ਉਰੇ ਪੂਰੀਆਂ ਵੀ ਹੁੰਦੀਆਂ ਨੇ। ਇਹ ਗੁਰੂ ਘਰ ਦਾ ਜਿਹੜਾ ਇਤਿਹਾਸ ਹੈ ਉਹ ਐਵੇਂ ਹੈਗਾ ਵੀ ਸਤਾਰਾਂ ਸੌ ਪੈਂਹਠ ਈਸਵੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਹੜੇ ਕਿ ਨੌਵੇਂ ਗੁਰੂ ਸੀ, ਤੇ ਅਨੰਦਪੁਰ ਸਾਹਿਬ ਤੋਂ ਚੱਲ ਕੇ ਕਈ ਪਿੰਡਾਂ ਵਿੱਚ ਦੀ ਹੁੰਦੇ ਹੋਏ ਹੰਡਿਆਏ ਪਹੁੰਚੇ। ਉਰੇ ਗੁਰੂ ਗੁਰੂ ਦਾ ਜਿਹੜਾ ਘੋੜਾ ਹੈਗਾ ਉਹ ਅੜ ਕੇ ਖੜ੍ਹ ਗਿਆ, ਮਤਲਬ ਵੀ ਅੜੀ ਕਰ ਗਿਆ ਤੇ ਉਹ ਅੱਗੇ ਨਾ ਜਾਵੇ। ਤੇ ਸੰਗਤ ਨੇ ਪੁੱਛਿਆ ਵੀ ਘੋੜਾ ਜਿਹੜਾ ਅੜੀ ਕਿਉਂ ਕਰ ਰਿਹਾ? ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਦੱਸਿਆ ਵੀ ਜਿਹੜਾ ਅੱਗੇ ਜਿਹੜਾ ਤੰਬਾਕੂ ਦਾ ਖੇਤ ਹੈਗਾ, ਤੇ ਤਾਂ ਹੀ ਮਤਲਬ ਵੀ ਘੋੜਾ ਅੜੀ ਕਰ ਰਿਹਾ। ਤੇ ਗੁਰੂ ਸਾਹਿਬ ਨੇ ਆਖਿਆ ਵੀ ਇੱਕ ਦਿਨ ਉਰੇ ਜਿਹੜਾ ਦੁਨੀਆ ਨਤਮਸਤਕ ਹੋਇਆ ਕਰੂਗੀ। ਤੇ ਅੜੀ ਕਰਨ ਕਰਕੇ ਜਿਹੜਾ ਘੋੜੇ ਨੇ ਅੜੀ ਕਰੀ, ਤਾਂ ਕਰਕੇ ਇਹ ਗੁਰੂ ਘਰ ਦਾ ਨਾਮ ਹੈ ਜਿਹੜਾ ਅੜੀਸਰ ਪੈ ਗਿਆ। ਤੇ ਗੁਰੂ ਸਾਹਿਬ ਨੇ ਆਖਿਆ ਵੀ ਉਰੇ ਲੋਕਾਂ ਦੀਆਂ ਜਿਹੜੇ ਸੁੱਖਾਂ ਨੇ ਉਹ ਬਹੁਤ ਵਾਰ ਆਇਆ ਕਰਨਗੀਆਂ। ਤੇ ਗੁਰੂ ਸਾਹਿਬ ਨੇ ਇੰਨਾ ਕਹਿੰਦੇ ਹੋਏ ਤੇ ਉੱਥੋਂ ਚਾਲੇ ਪਾਤੇ, ਤੇ ਉਹ ਕਈ ਹੋਰ ਪਿੰਡਾਂ ਵਿੱਚ ਦੀ ਹੁੰਦੇ ਹੋਏ ਹੋਰ ਵੀ ਗੁਰੂ ਘਰ ਬਣੇ ਹੋਏ ਨੇ ਜਿਹੜਾ ਇੰਨਾ ਮੇਰੇ ਯਾਦ ਨਹੀਂ, ਤੇ ਉੱਥੋਂ ਦੀ ਗੁਰੂ ਸਾਹਿਬ ਜਿਹੜੇ ਚਲੇ ਗਏ। ਤੇ ਇਹ ਤੁਸੀਂ ਦੇਖ ਲਓ, ਗੁਰੂ ਘਰ ਦੇ ਵਿੱਚ ਮੈਂ ਇੰਨੇ ਹੋਰ ਕਿਤੇ ਭੀੜ ਨਹੀਂ ਦੇਖੀ ਹੈਗੀ। ਫੇਰ ਵੀ ਅੱਜ ਐਤਵਾਰ ਨੂੰ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਤੇ ਮੈਂ ਬਾਹਰ ਨੂੰ ਗਿਆ ਸੀਗਾ, ਤੇ ਬਾਹਰੇ ਬਹੁਤ ਦੂਰ ਤੱਕ ਜਿਹੜੀਆਂ ਲੰਮੀਆਂ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ। ਤੇ ਤੁਸੀਂ ਸਾਰਾ ਗੁਰੂ ਘਰ ਦੇਖ ਸਕਦੇ ਹੋਗੇ। ਗੁਰੂ ਘਰ ਦਾ ਲੰਗਰ ਹਾਲ ਹੈ ਇਹ। ਬਹੁਤ ਦੁਨੀਆ ਜਿਹੜੀ ਉਰੇ ਆ ਕੇ ਲੰਗਰ ਪ੍ਰਸ਼ਾਦਾ ਪਾਣੀ ਜਿਹੜੀ ਛਕਦੀ ਹੈਗੀ। ਇੱਥੋਂ ਅੱਗੇ ਜਾ ਕੇ ਤੁਸੀਂ ਦੇਖ ਸਕਦੇ ਹੋਗੇ ਜਿਹੜੇ ਆਪਣਾ ਆਹ ਦੇਖੋ ਇੱਧਰ ਬਰਤਨ ਧੋਣ ਤੋਂ ਬਾਅਦ ਇੱਥੇ ਗਾਹਾਂ ਆਪਾਂ ਚਾਹ ਜਿਹੜੀ ਚਾਹ ਛਕਾਈ ਜਾਂਦੀ ਹੈਗੀ, ਤੇ ਬਹੁਤ ਦੁਨੀਆ ਉਰੇ ਆ ਕੇ ਨਤਮਸਤਕ ਹੁੰਦੀ ਹੈਗੀ। ਤੇ ਉਰੇ ਆਹ ਦੇਖੋ ਦੁਨੀਆ ਜਿਹੜੀ ਸੇਵਾ ਕਰਦੀ ਹੈਗੀ, ਬਾਬਾ, ਬਜ਼ੁਰਗ, ਨੌਜਵਾਨ ਉਰੇ ਬਹੁਤ ਸੇਵਾ ਕਰਦੇ ਨੇਗੇ। ਤੇ ਉਰੇ ਬਹੁਤ ਜਿਹੜੀਆਂ ਸੁੱਖਾਂ ਨੇ ਬਾਹਰ ਆਉਂਦੀਆਂ ਨੇ। ਪਹਿਲਾਂ ਬਹੁਤ ਦੁਨੀਆ ਨੇ ਉਰੇ ਜਹਾਜ਼ ਚਾੜ੍ਹੇ ਤੇ ਦੁਨੀਆ ਆਪ ਵੀ ਜਹਾਜ਼ਾਂ 'ਤੇ ਗਈ, ਤੇ ਹੁਣ ਸ਼ਾਇਦ ਉਰੇ ਜਹਾਜ਼ ਚਾੜ੍ਹਨੇ ਨੇ ਜਿਹੜੇ ਬੰਦ ਕਰ ਦਿੱਤੇ ਗਏ ਨੇ। ਤੁਸੀਂ ਇਹ ਦੇਖ ਲਓ ਵੀ ਕਿੱਥੇ ਤਾਈਂ ਦੇਖ ਲਓ ਲਾਈਨ ਲੱਗੀ ਹੋਈ ਹੈਗੀ, ਜਿਹੜੀਆਂ ਉਰੇ ਰੇਹੜੀਆਂ ਲੱਗਦੀਆਂ ਨੇਗੀਆਂ, ਤੇ ਬਹੁਤ ਦੂਰ ਦੂਰ ਤਾਈਂ ਉਰੇ ਰਸ਼ ਹੁੰਦਾ ਹੈਗਾ। ਐਤਵਾਰ ਨੂੰ ਉਰੇ ਬਹੁਤ ਜ਼ਿਆਦਾ ਵੱਡਾ ਰਸ਼ ਹੁੰਦਾ ਹੈ। ਗੱਡੀਆਂ ਦੇ।